ਕਾਫੀ ਅਹਿਮ ਮੁਕਾਬਲਾ ਸੀ, ਬਿ- ਬਿੱਟੂ ਛੱਡ ਕੇ ਗਏ ਕਾਂਗਰਸ ਪਾਰਟੀ, ਉਹਨਾਂ ਨੂੰ ਕਿਹਾ ਸੀਗਾ, ਬਾਜਵਾ ਸਾਹਿਬ ਨੇ ਕਿਹਾ ਸੀ ਮੈਂ ਅਸੀਂ ਖੜਾ ਕੇ ਰਹਿਣਾ ਹੈਗਾ। ਕੀ ਕਹਿਣਾ ਚਾਹੋਗੇ ਜੀ?
ਗੱਲ ਇਹ ਆ ਵੀ ਮੈਂ ਸਮਝਦਾ ਇੱਥੋਂ ਕਾਂਗਰਸ ਦੇ ਵਿੱਚ ਕਾਂਗਰਸ ਦੀ ਜਿੱਤ ਹੋਣੀ, ਬਿੱਟੂ ਦਾ ਜਾਣਾ ਸਾਨੂੰ ਤਾਂ ਅਫਸੋਸ ਹੈ, ਪਰ ਉਹਦੀ ਕਿਸਮਤ 'ਚ ਵਿਚਾਰੇ ਦੇ ਹਾਰ ਲਿਖੀ ਸੀ ਤਾਂ ਅਸੀਂ ਕੀ ਕਰ ਸਕਦੇ ਹਾਂ। ਤੇ ਸਾਡਾ ਤਾਂ ਬਿੱਟੂ ਹੀ ਆ, ਅੱਜ ਵੀ ਬਿੱਟੂ ਹੈ। ਤੇ ਪਰ ਮੈਂ ਸਮਝਦਾ ਲੋਕਾਂ ਜਿਹੜੇ ਲੁਧਿਆਣੇ ਦੇ ਲੋਕ ਨੇ ਬੜੇ ਦੂਰ ਅੰਦੇਸ਼ ਨੇ, ਬੜੀ ਦੂਰ ਅੰਦੇਸ਼ ਸੋਚ ਰੱਖਦੇ ਨੇ ਤੇ ਉਹਦਾ ਉਹਨਾਂ ਨੇ ਪਰਿਣਾਮ ਦੇ ਦਿੱਤਾ। ਅਤੇ ਦੇਸ਼ ਦੇ ਲੋਕਾਂ ਨੇ ਅੱਜ ਜਿਹੜੇ ਕੱਲ੍ਹ ਦੇ ਐਗਜ਼ੈਕਟ ਪੋਲ ਆ ਰਹੇ ਸੀਗੇ, ਉਹ ਮੈਂ ਸਮਝਦਾ ਇੱਕ ਝੂਠੇ ਲਾਰੇ ਨਾਰੇ, ਜਿਹੜਾ ਯਾਰ ਝੂਠ ਘੱਟੋ ਘੱਟ ਉਹ ਤਾਂ ਨਾ ਬੋਲੋ ਜਿਹੜਾ ਚੌਵੀ ਘੰਟਿਆਂ 'ਚ ਨੰਗਾ ਹੋ ਜੇ। ਝੂਠ ਇਹੋ ਜਿਹਾ ਬੋਲੋ ਜਿਹੜਾ ਤੁਹਾਡਾ ਸਾਲ ਦੋ ਸਾਲ ਚਾਰ ਸਾਲ ਚੱਲ ਜੇ। ਇਹ ਬੀਜੇਪੀ ਵਾਲੇ ਤਾਂ ਝੂਠ ਵੀ ਐਸਾ ਬੋਲਦੇ ਆ, ਗੋਦੀ ਮੀਡੀਆ ਤੋਂ ਝੂਠ ਬੁਲਵਾਇਆ ਕਿ ਤੁਸੀਂ ਜੀ ਕੋਈ ਚਾਰ ਸੌ ਸੀਟ ਦੱਸੋ, ਕੋਈ ਤਿੰਨ ਸੌ ਦੱਸੋ, ਕੋਈ ਸਾਢੇ ਤਿੰਨ ਸੌ ਦੱਸੋ, ਤੇ ਅੱਜ ਰਿਜ਼ਲਟ ਲੋਕਾਂ ਦੇ ਸਾਹਮਣੇ ਆ ਗਿਆ।
ਤਾਂ ਲੱਗਦਾ ਕਿ ਜਿਵੇਂ ਵੜਿੰਗ ਸਾਹਿਬ ਟਿਕਟ ਤੇ ਕੁਝ ਲੀਡਰਾਂ ਨੇ ਵਿਰੋਧ ਵੀ ਕੀਤਾ, ਸਥਾਨਕ ਲੀਡਰਾਂ ਨੇ ਕਿਹਾ ਬਾਹਰਲੇ ਬਾਹਰੀ ਕੈਂਡੀਡੇਟ ਲਿਆਂਦਾ ਹੈ।
ਤੁਸੀਂ ਵੀ ਸੀਗੇ ਉਹ 'ਚ।
ਤੁਸੀਂ ਵੀ ਤੁਸੀਂ ਵੀ ਕਿਹਾ ਸੀ
ਕਿਵੇਂ?
ਰਾਜਾ ਵੜਿੰਗ ਬਾਹਰਲੇ ਕੈਂਡੀਡੇਟ ਸੀ ਤੇ ਵਿਰੋਧ ਕਰ ਰਹੇ ਸੀ ਪਾਰਟੀ ਦੇ ਵਿੱਚ।
ਨਹੀਂ, ਬਾਹਰਲੇ ਕੈਂਡੀਡੇਟ ਕੋਈ ਨਹੀਂ, ਪੰਜਾਬ ਤੋਂ ਬਾਹਰਲਾ ਕੌਣ ਹੈ? ਪੰਜਾਬੀ ਆ ਯਾਰ ਅਸੀਂ, ਪੰਜਾਬ ਪੰਜਾਬੀ ਪੰਜਾਬੀਅਤ ਤੇ ਪਹਿਰਾ ਦੇਣ ਵਾਲੇ ਲੋਕ ਆ ਤੇ ਪੰਜਾਬ ਦਾ ਝੰਡਾ ਬੁਲੰਦ ਕਰਨ ਵਾਲੇ ਆ। ਤੇ ਜਿੱਤਿਆ ਮੈਂ ਤਾਂ ਪੰਤਾਲੀ ਸਾਲ ਦਾ ਕਾਂਗਰਸੀ ਆ ਤੇ ਗਿਲਾ ਸ਼ਿਕਵਾ ਮੇਰਾ ਕਿਸੇ ਨਾਲ ਤੁਹਾਡੇ ਨਾਲ ਵੀ ਹੋ ਸਕਦਾ, ਹੋਰ ਵੀ ਕਿਸੇ ਨਾਲ ਹੋ ਸਕਦਾ, ਇਹ ਸੁਭਾਵਿਕ ਹੈ, ਸਾਡੇ ਪਰਿਵਾਰਾਂ 'ਚ ਵੀ ਹੁੰਦੇ ਨੇ।
ਤੇ ਕਿਵੇਂ ਸੈਲੀਬ੍ਰੇਟ ਕਰਦੇ ਹੋ, ਕੀ ਪ੍ਰੋਗਰਾਮ ਰੱਖੇ ਹੁਣ?
ਹੁਣ ਆਹ ਦੇਖੋ ਸੈਲੀਬ੍ਰੇਟ, ਇੱਥੇ ਢੋਲ ਵੱਜ ਰਹੇ ਨੇ, ਮਠਿਆਈਆਂ ਵੰਡੀਆਂ ਜਾ ਰਹੀਆਂ ਨੇ, ਕੰਗੂੜਾ ਸਾਹਿਬ ਸਾਰੇ ਲੱਗੇ ਹੋਏ ਆ ਤੇ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਰਾਜਾ ਜੀ ਆ ਰਹੇ ਨੇ, ਸਰਟੀਫਿਕੇਟ ਲਵਾਂਗੇ, ਖੁਸ਼ੀਆਂ ਸਾਂਝੀਆਂ ਕਰਾਂਗੇ, ਕਿਉਂਕਿ ਸੱਤ ਤਰੀਕ ਨੂੰ ਹੋਰ ਖੁਸ਼ੀਆਂ, ਕਿਉਂਕਿ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸਾਰਾ ਪੰਜਾਬ ਅਫਸੋਸ ਕਰ ਰਿਹਾ ਤੇ ਅਸੀਂ ਵੀ ਉਹਦੇ ਵਿੱਚ ਸ਼ਾਮਲ ਹਾਂ।
ਲੁਧਿਆਣੇ ਸੀਟ ਦੀ ਕੁਝ ਸੀਟਾਂ ਡਿਕਲੇਅਰ ਹੋ ਗਈਆਂ, ਕੁਝ ਸੀਟਾਂ ਡਿਕਲੇਅਰ ਹੋਣ ਰਹਿੰਦੀਆਂ, ਲੇਕਿਨ ਮੈਨੂੰ ਲੱਗਦਾ ਵੀ ਲੁਧਿਆਣੇ ਦੀ ਜਿਹੜੀ ਮੈਜੋਰਟੀ ਹੋਊਗੀ ਰਾਜਾ ਵੜਿੰਗ ਦੀ, ਇਹ ਤਕਰੀਬਨ ਪੰਜਾਹ ਪਚਵੰਜਾ ਹਜ਼ਾਰ ਦੀ ਮੈਜੋਰਟੀ ਹੋਊਗੀ।
ਲੱਗਦਾ ਜੇ ਜਿਸ ਤਰੀਕੇ ਨਾਲ ਮੋਦੀ ਲਹਿਰ ਦੀ ਗੱਲ ਕੀਤੀ ਜਾ ਰਹੀ ਸੀ, ਚਾਰ ਸੌ ਪਾਰ ਤੇ ਗੱਲ ਕੀਤੀ ਜਾ ਰਹੀ ਹੈ ਤੇ ਕੀ ਵੱਲੋਂ।
ਤੇ ਕੋਈ ਚਾਰ ਸੌ ਚਾਰ ਸੌ ਕਦੇ ਨਹੀਂ ਮਿਲਣਾ ਸੀ ਕਿਸੇ ਨੂੰ। ਇਹ ਗੱਲਾਂ ਸੀ, ਇਹ ਕਾਗਜ਼ੀ ਗੱਲਾਂ ਸੀ ਮੋਦੀ ਸਾਹਿਬ ਦੀਆਂ। ਜਨਤਾ ਦੀ ਆਵਾਜ਼ ਹੋਰ ਸੀ, ਉਹਨਾਂ ਨੂੰ ਵੀ ਪਤਾ ਸੀ ਜਨਤਾ ਦੀ ਆਵਾਜ਼ ਹੋਰ ਆ, ਕਿਉਂਕਿ VOTING ਮਲਟੀਫੇਜ਼ ਹੋਈ ਆ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗਿਆ ਸੀਗਾ ਵੀ ਸਾਡੀ ਕੁਰਸੀ ਖਤਰੇ ਦੇ ਵਿੱਚ ਆ।
ਪੰਗੂੜਾ ਸਾਹਿਬ, ਹੁਣ ਕੀ ਲੱਗਦਾ ਕਿਸ ਮੁੱਦੇ ਉੱਤੇ ਲੋਕਾਂ ਨੇ ਐਡਾ ਵੱਡਾ ਬਦਲਾਅ ਲਿਆਂਦਾ? ਚਾਰ ਸੌ ਪਾਰ ਵੀ ਨਹੀਂ ਹੋਏ, ਤਿੰਨ ਸੌ ਟੱਪ ਗਈ ਪੂਰੀ ਐਨਡੀਏ।
ਦੋ ਵੱਡੇ ਮਸਲੇ, ਮਹਿੰਗਾਈ ਤੇ ਬੇਰੋਜ਼ਗਾਰੀ। ਜਦੋਂ ਦਸ ਸਾਲ ਤੁਸੀਂ ਲੋਕਾਂ ਨੂੰ ਕਹਿੰਦੇ ਅਸੀਂ ਨੌਕਰੀ ਦੇਵਾਂਗੇ, ਤੁਸੀਂ ਜੋ ਕਹਿੰਦੇ ਅਸੀਂ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਦਿੰਦੇ ਆ, ਲੋਕ ਕੀ ਕਹਿੰਦੇ ਆ, ਸਾਨੂੰ ਰਾਸ਼ਨ ਦੀ ਲੋੜ ਨਹੀਂ, ਗਰੀਬ ਕਹਿੰਦੇ ਅਸੀਂ ਭੁੱਖੇ ਰਹਿ ਲਾਂਗੇ ਲੇਕਿਨ ਸਾਨੂੰ ਨੌਕਰੀਆਂ ਦੀ ਲੋੜ ਆ। ਨੌਕਰੀਆਂ ਦੇ ਨਹੀਂ ਸਕੇ, ਦਸ ਸਾਲ ਲਗਾਤਾਰ ਨੌਕਰੀਆਂ ਦੇ ਨਹੀਂ ਸਕੇ, ਤਾਂ ਕਰਕੇ ਜਨਤਾ ਨੇ ਆਪਦੇ ਵੱਡੇ ਪੱਧਰ ਤੇ ਮੋਦੀ ਸਾਹਿਬ ਨੂੰ ਜਵਾਬ ਦਿੱਤਾ।
ਪੰਗੂੜਾ ਸਾਹਿਬ, ਆਮ ਸੱਤਾ 'ਚ ਆਮ ਆਦਮੀ ਪਾਰਟੀ ਕਾਫੀ ਥੱਲੇ ਆ ਗਈ, ਉਹਦੇ ਬਾਰੇ ਕੀ ਕਹੋਗੇ?
ਲੱਗਦਾ ਕਿ ਪਾਰਟੀ ਕਾਫੀ ਥੱਲੇ ਆ ਗਈ ਹੈਗੀ।
ਆਮ
ਪਿੱਛੇ ਜੇ ਤੁਸੀਂ ਪਾਰਟੀ ਛੱਡ ਕੇ ਵੀ ਆਏ ਸੀ।
ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟ ਗਿਆ। ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟ ਗਿਆ, ਇੰਨਾ ਡਰਾਮੈਟਿਕਲੀ ਘਟਿਆ। ਦੇਖੋ, ਦੋ ਸਾਲ ਅਜੇ ਹੋਇਆ ਸਰਕਾਰ ਬਣੀ ਨੂੰ ਤੇ ਤੁਸੀਂ ਬਿਆਲੀ ਪਰਸੈਂਟ ਤੋਂ ਕਿੱਥੇ ਪਹੁੰਚ ਗਏ? ਇਹਦਾ ਮਤਲਬ ਜਨਤਾ ਨੂੰ ਤੁਸੀਂ ਖੁਸ਼ ਨਹੀਂ ਰੱਖ ਸਕੇ। ਇਹਦਾ ਮਤਲਬ ਤੁਸੀਂ ਕੰਮ ਨਹੀਂ ਠੀਕ ਕੀਤੇ, ਝੂਠੇ ਵਾਅਦੇ ਕੀਤੇ ਤੇ ਜਿਹੜੇ ਵਾਅਦੇ ਕੀਤੇ ਤੁਸੀਂ ਪੂਰੇ ਨਹੀਂ ਕੀਤੇ।
ਇਹ ਕੀ ਹੋਰ ਤਾਂ ਗਏ ਜਾਗੋ।
ਰਵਨੀਤ ਬਿੱਟੂ ਨੂੰ ਕੀ ਕਹਿਣਾ ਚਾਹੋਗੇ?
ਬਿੱਟੂ ਗਏ ਸੀ ਕਹਿੰਦੇ ਦੂਜੇ ਪਾਸੇ ਖੜ ਗਏ।
ਦੇਖੋ, ਪੁਰਾਣੇ ਕਾਂਗਰਸ ਨੂੰ ਛੱਡ ਕੇ ਗਏ ਨੇ, ਮੈਨੂੰ ਤਾਂ ਹਜੇ ਤੱਕ ਨਹੀਂ ਸਮਝ ਆਈ ਵੀ ਕਿਉਂ ਜਿੱਤੇ ਵਾਲੀ ਸੀਟ ਉਹ ਛੱਡ ਕੇ ਗਏ। ਤੇ ਜੇ ਉਹਨਾਂ ਨੇ ਚਾਰ ਸਿਆਣੇ ਬੰਦਿਆਂ ਨਾਲ ਸਲਾਹ ਕਰ ਲੈਂਦੇ, ਉਹਨਾਂ ਨੂੰ ਇਹੀ ਕਹਿੰਦੇ ਵੀ ਤੁਸੀਂ ਜਿੱਤੀ ਹੋਈ ਸੀਟ ਤੇ ਲੱਤ ਨਾ ਮਾਰੋ। ਲੇਕਿਨ ਉਹਨਾਂ ਦਾ ਆਪ ਦਾ ਜਿਹੜਾ ਪਰਸਨਲ ਐਂਬੀਸ਼ਨ ਸੀ, ਉਹਨਾਂ ਨੇ ਹੋਰ ਸੋਚਿਆ ਵੀ ਮੈਂ ਬੀਜੇਪੀ ਜਾ ਕੇ ਤਰੱਕੀ ਕਰੂੰਗਾ। ਵੈਸੇ ਦੇਖ ਲਈ ਤਰੱਕੀ ਉਹਨਾਂ ਨੇ ਅੱਜ। ਜਿਹੜਾ ਬੰਦਾ ਹਾਰ 'ਚ ਸ਼ੁਰੂ ਕਰਦਾ, ਚਲੋ ਹਾਰ ਤੋਂ ਕਦੇ ਡਰਨਾ ਨਹੀਂ ਚਾਹੀਦਾ, ਕਿਉਂਕਿ ਹਾਰ ਤੋਂ ਬਾਅਦ ਤੁਸੀਂ ਹੋਰ ਵੀ ਮਿਹਨਤ ਕਰ ਸਕਦੇ ਹੋ। ਲੇਕਿਨ ਅੱਜ ਦੀ ਤਰੀਕ 'ਚ ਜਿਹੜੀ ਹਾਰ ਹੋਈ ਆ, ਇੱਕ ਜ਼ਬਰਦਸਤ ਹਾਰ ਹੋਈ ਆ। ਰਵਨੀਤ ਬਿੱਟੂ ਜੀ ਜਦੋਂ ਪਾਰਟੀ ਛੱਡ ਕੇ ਗਏ ਸੀ, ਕਦੇ ਨਹੀਂ ਸੋਚਦੇ ਸੀਗੇ ਵੀ ਪੰਜਾਹ ਸੱਠ ਹਜ਼ਾਰ ਤੇ ਲੁਧਿਆਣੇ ਤੋਂ ਹਾਰਾਂਗੇ, ਲੇਕਿਨ ਇਹ ਵੱਡੇ ਪੱਧਰ ਤੇ ਉਹਨਾਂ ਦੀ ਹਾਰ।
ਵੜਿੰਗ ਸਾਹਿਬ ਨੇ ਕਈ ਵਾਅਦੇ ਕੀਤੇ ਲੋਕਾਂ ਨੂੰ, ਇੰਡਸਟਰੀ ਸਿਟੀ ਹੈ ਤੇ ਵਾਅਦੇ ਪੂਰੇ ਕੀਤੇ ਜਾਣਗੇ ਜਿਸ ਤਰੀਕੇ ਨਾਲ ਕਿਹਾ।
ਦੇਖੋ ਵੜਿੰਗ ਸਾਹਿਬ, ਤੁਸੀਂ ਪਹਿਲੇ ਐਮਪੀਆਂ ਦਾ ਕੰਮ ਦੇਖ ਲਿਆ, ਤੁਸੀਂ ਪਿਛਲੇ ਦਸ ਸਾਲ ਦੇ ਐਮਪੀ ਦਾ ਕੰਮ ਦੇਖ ਲਿਆ। ਇੱਕ ਮੈਂ ਤੁਹਾਨੂੰ ਤੁਹਾਡੇ ਨਾਲ ਵਾਅਦਾ ਕਰਦਾ, ਕਿਉਂਕਿ ਮੈਨੂੰ ਰਾਜੇ ਵੜਿੰਗ ਸਾਹਿਬ ਦੇ ਵਰਕਿੰਗ ਸਟਾਈਲ ਵਰਕਿੰਗ ਸਟਾਈਲ ਦਾ ਨੌਲੇਜ ਹੈਗੀ ਆ ਮੈਨੂੰ।
ਸਪੋਕਸਮੈਨ ਦੋ ਵਾਰ
ਇਹ ਇਸ਼ੂ ਸਮਝਦੇ ਨੇ, ਇਹ ਗਰੀਬਾਂ ਦੇ ਇਸ਼ੂ ਸਮਝਦੇ ਨੇ, ਕਿਸਾਨਾਂ ਦੇ ਇਸ਼ੂ ਸਮਝਦੇ ਨੇ, ਮਜ਼ਦੂਰਾਂ ਦੇ ਇਸ਼ੂ ਸਮਝਦੇ ਨੇ, ਇੰਡਸਟਰੀ ਦੇ ਇਸ਼ੂ ਸਮਝਦੇ ਨੇ। ਜਿਹੜਾ ਬੰਦਾ ਇਸ਼ੂ ਸਮਝਦਾ, ਉਹੀ ਮਸਲੇ ਹੱਲ ਕਰਾਊਗਾ। ਰਾਜਾ ਵੜਿੰਗ, ਆਪਾਂ ਇਹਨਾਂ ਨੂੰ ਆਪਾਂ ਇਲੈਕਟ ਕਰਕੇ ਐਮਪੀ ਭੇਜ ਰਹੇ ਹਾਂ। ਐਮਪੀ ਦਾ ਕੰਮ ਕੀ ਹੁੰਦਾ? ਵੀ ਦਿੱਲੀ ਜਾ ਕੇ ਕਾਨੂੰਨ ਬਣਾਉਣਾ, ਜਦੋਂ ਕਾਨੂੰਨ ਬਣਦਾ ਉਹਨੂੰ ਡਿਬੇਟ ਕਰਨਾ, ਪਾਰਲੀਮੈਂਟ ਦੇ ਵਿੱਚ ਡਿਬੇਟ ਕਰਨਾ, ਜਨਤਾ ਦੇ ਇਸ਼ੂ ਸਮਝਣੇ, ਕਿਸਾਨਾਂ ਦੇ ਇਸ਼ੂ ਸਮਝਣੇ ਤੇ ਕਾਮਰਸ ਤੇ ਇੰਡਸਟਰੀ ਦੇ ਇਸ਼ੂ ਸਮਝਣੇ। ਜਿਹੜਾ ਬੰਦਾ ਸਮਝਦਾ, ਉਹੀ ਇਸ਼ੂ ਹੱਲ ਕਰ ਸਕਦਾ।
ਰੋਡ ਸ਼ੋਅ ਕੱਢਿਆ ਜਾਵੇਗਾ, ਕਿਵੇਂ ਸੈਲੀਬ੍ਰੇਟ ਕਰ ਰਹੇ ਹੋ?
ਦੇਖੋ ਜੀ, ਹਜੇ ਹਜੇ ਦੇਖੋ ਫਾਈਨਲ ਵੋਟ ਪਈ ਨਹੀਂ, ਲੇਕਿਨ ਇਹ ਮੈਂ ਜ਼ਰੂਰ ਕਹਿ ਸਕਦਾ ਬਈ ਇੰਡੀਆ ਅਲਾਇੰਸ ਦਾ ਟੈਲੀ ਬਹੁਤ ਅੱਛਾ ਰਿਜ਼ਲਟ ਆ ਤੇ ਹੋੜਾ ਜੋ ਡਿਸਕਸ਼ਨਸ ਅੱਜ ਤੇ ਕੱਲ੍ਹ ਹੋਣਗੀਆਂ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਕਿਹੜੀ ਅਲਾਇੰਸ ਨੇ ਸਰਕਾਰ ਬਣਾਉਣੀ ਹੈ।
ਠੀਕ ਹੈ ਜੀ, ਧੰਨਵਾਦ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੱਕੀ, ਕਿਵੇਂ ਕਹਿਣਾ ਚਾਹੋਗੇ? ਕਾਫੀ ਫਸਵਾ ਮੁਕਾਬਲਾ ਸੀਗਾ, ਐਂਡ ਤੱਕ ਫਾਈਟ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਫਾਸਮਾ ਮੁਕਾਬਲਾ ਨਹੀਂ ਸੀ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, ਚਾਲੀ ਹਜ਼ਾਰ ਤੋਂ ਪਲੱਸ ਦੀ ਲੀਡ ਲੈ ਕੇ ਰਾਜਾ ਵੜਿੰਗ ਜੀ ਇੱਥੋਂ ਜਿੱਤਣਗੇ। ਦੂਸਰਾ ਗੱਲ, ਜਿਹੜੀ ਵੱਡੀ ਵੱਡੀ ਗੱਲਾਂ ਆਮ ਆਦਮੀ ਪਾਰਟੀ ਕਰਦੀ ਸੀ, ਤੇਰਾਂ ਜ਼ੀਰੋ ਦਾ ਵਾਅਦਾ ਭਾਵੇਂ ਗੱਲ ਕਰਦੇ ਸੀ, ਭਾਵੇਂ ਆਪਣੇ ਬੀਜੇਪੀ ਵਾਲੇ ਚਾਰ ਸੌ ਪਾਰ ਦੀਆਂ ਗੱਲਾਂ ਕਰਦੇ ਸੀ। ਸਾਰੇ ਜਿਹੜੇ ਵਾਅਦੇ ਨੇ ਇਹਨਾਂ ਦੇ ਖੋਖਲੇ ਹੁੰਦੇ ਨਜ਼ਰ ਆਏ ਨੇ। ਸੋ ਮੈਂ ਸਮਝਦਾ ਜਿਹੜਾ ਰਾਜਾ ਵੜਿੰਗ ਆ, ਉਹ ਆਮ ਘਰ ਚੋਂ ਉੱਠਿਆ ਹੋਇਆ ਇਨਸਾਨ ਆ। ਜਿਵੇਂ ਟਰਾਂਸਪੋਰਟ ਮੰਤਰੀ ਬਣ ਕੇ ਉਹਨੇ ਇੱਕ ਇਤਿਹਾਸ ਰਚਿਆ। ਅੱਜ ਤੱਕ ਜੇ ਤੁਸੀਂ ਪੁੱਛ ਲਵੋ ਵੀ ਟਰਾਂਸਪੋਰਟ ਮੰਤਰੀ ਸਭ ਤੋਂ ਵਧੀਆ ਕੌਣ ਆ, ਤਾਂ ਹਰੇਕ ਕਹੂਗਾ ਰਾਜਾ ਵੜਿੰਗ ਆ। ਤਾਂ ਉਸੇ ਤਰ੍ਹਾਂ ਲੁਧਿਆਣੇ ਸ਼ਹਿਰ ਦੀ ਤਰੱਕੀ ਦੇ ਲਈ ਰਾਜਾ ਵੜਿੰਗ ਜੀ ਤਤਪਰ ਰਹਿਣਗੇ। ਜੇ ਕੱਲ੍ਹ ਨੂੰ ਤੁਸੀਂ ਦੋ ਹਜ਼ਾਰ ਉਨੱਤੀ ਜਾ ਕੇ ਪੁੱਛੇਂਗੇ ਉਹ ਵੀ ਹੁਣ ਤੱਕ ਦਾ ਐਮਪੀ ਸਭ ਤੋਂ ਵਧੀਆ ਕੌਣ ਰਿਹਾ, ਤਾਂ ਉੱਥੇ ਰਾਜਾ ਵੜਿੰਗ ਜੀ ਦਾ ਨਾਮ ਆਊਗਾ।
ਤੇ ਹੁਣ ਕੀ ਕਹਿਣਾ ਚਾਹੋ, ਕਿਵੇਂ ਸੈਲੀਬ੍ਰੇਟ ਕਰ ਰਹੇ ਹੋ, ਕੋਈ ਹੋਰ ਪਲੈਨਿੰਗ ਕਰ ਰਹੇ ਹੋ ਅੱਗੇ?
ਆਹ ਦੇਖੋ, ਸਾਰੀ ਖੁਸ਼ੀ ਦੀ ਲਹਿਰ ਆ, ਬਸ ਰਾਜਾ ਜੀ ਆ ਰਹੇ ਨੇ, ਉਹਨਾਂ ਦੀ ਵੇਟ ਹੋ ਰਹੀ ਆ। ਸਾਰੇ ਵਰਕਰਾਂ ਦੇ ਵਿੱਚ ਬਾਈ ਜੱਸੀ ਖੰਗੂੜਾ ਜੀ ਦੇ ਹੋਟਲ ਦੇ ਵਿੱਚ, ਪਾਰਕ ਪਲਾਜ਼ਾ ਦੇ ਵਿੱਚ ਇਹ ਸਾਰਾ ਇਜ਼ਹਾਰ ਕੀਤਾ ਜਾ ਰਿਹਾ ਖੁਸ਼ੀ ਦਾ। ਸੋ ਵਰਕਰਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਆ ਕਿ ਰਾਜਾ ਵੜਿੰਗ ਜਿੱਤ ਗਿਆ। ਵਰਕਰਾਂ ਨੂੰ ਐਂ ਲੱਗਦਾ ਵੀ ਅਸੀਂ ਜਿੱਤ ਗਏ ਆ।